ਜਿਵੇਂ ਜਿਵੇਂ ਸੂਰਜ ਜਿਹੜਾ ਹੈਗਾ ਚੜ੍ਹਦਾ ਜਾ ਰਿਹਾ, ਉਸੇ ਤਰ੍ਹਾਂ ਜਿਹੜੀ ਕਾਰਵਾਈ ਆ, ਆਪਰੇਸ਼ਨ ਕਲੀਨ ਜਿਹੜਾ ਹੈਗਾ ਉਹ ਵੱਧਦਾ ਜਾ ਰਿਹਾ। ਦੇਖ ਸਕਦੇ ਹੋ ਟਰਾਲੀਆਂ ਦੀ ਟਰਾਲੀਆਂ ਜਿਹੜੀਆਂ ਨੇ ਉਹ ਇੱਥੋਂ ਹਟਾਈਆਂ ਜਾ ਰਹੀਆਂ ਨੇ। ਪੁਲਿਸ ਮੁਲਾਜ਼ਮ ਹੋਣ ਜਾਂ ਫਿਰ ਅਲੱਗ-ਅਲੱਗ ਪ੍ਰਸ਼ਾਸਨਿਕ ਕੁਝ ਲੋਕ ਹੋਣ, ਜਿਹੜੇ ਲਗਾਤਾਰ ਟਰਾਲੀਆਂ ਨੂੰ ਹਟਾਉਣ ਦਾ ਕੰਮ ਕਰ ਰਹੇ ਨੇ। ਟਰਾਲੀਆਂ ਨੂੰ ਇੱਥੋਂ ਬਾਹਰ ਲਿਆਇਆ ਜਾ ਰਿਹਾ, ਕਲੀਨ ਆਪਰੇਸ਼ਨ ਦੌਰਾਨ ਸਭ ਕੁਝ ਕੀਤਾ ਜਾ ਰਿਹਾ। ਤੇ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਰਸਤੇ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਤੇ ਕਿਹਾ ਜਾਂਦਾ ਕਿ ਅੱਜ ਸ਼ਾਮ ਜਾਂ ਅੱਜ ਰਾਤ ਤੱਕ ਜਿਹੜਾ ਹੈਗਾ ਇਸ ਰੋਡ ਨੂੰ ਸਾਫ਼ ਕਰ ਦਿੱਤਾ ਜਾਊਗਾ। ਤਾਂ ਦੇਖ ਸਕਦੇ ਹੋ ਲਗਾਤਾਰ ਵੱਖੋ ਵੱਖ ਵਾਹਨਾਂ ਦੇ ਵਿੱਚ ਜਿਹੜੇ ਨੇ ਉਹ ਲੋਕਾਂ ਨੂੰ ਲਿਜਾਇਆ ਜਾ ਰਿਹਾ ਤਾਂ ਜੋ ਰੋਡ ਕਲੀਨ ਕੀਤਾ ਜਾ ਸਕੇ, ਆਪਰੇਸ਼ਨ ਕਲੀਨ ਜਿਹੜਾ ਪੂਰਾ ਕੀਤਾ ਜਾ ਸਕੇ। ਤੇ ਵੱਡੀ ਗੱਲ ਇਹ ਆ ਕਿ ਹਲੇ ਤੱਕ ਕੋਈ ਵੀ ਕੀਤਾ ਗਿਆ। ਕੱਲ ਦੀ ਗੱਲ ਕਰੀਏ ਤਾਂ ਡੀਏ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਦੋਂ ਤੋਂ ਹੀ ਜਿਹੜਾ ਮਾਹੌਲ ਬੜਾ ਸੁਖਾਵਾਂ ਹੁੰਦਾ ਆ ਤੇ ਸੁਖਾਵੇਂ ਮਾਹੌਲ ਦੇ ਵਿੱਚ ਇੱਥੇ ਰੋਡ ਕਲੀਨ ਨੂੰ ਲੈ ਕੇ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਹੈ। ਤੇ ਉਹ ਜੋ ਕਹਿ ਸਕਦੇ ਆ ਕਿ ਆਪਰੇਸ਼ਨ ਕਲੀਨ ਹਲੇ ਤੱਕ ਵੀ ਜਿਹੜਾ ਹੈਗਾ ਉਹ ਜਾਰੀ ਹੈ ਅਤੇ ਜਿਸ ਨੂੰ ਲੈ ਕੇ ਲਗਾਤਾਰ ਕੋਸ਼ਿਸ਼। ਤੇ ਐਸਪੀ ਨਵਰੀਤ ਸਿੰਘ ਵੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜੀ, ਕੱਲ ਤੋਂ ਹੀ ਜਿਹੜਾ ਪੁਲਿਸ ਮੁਲਾਜ਼ਮ ਖੁਦ ਟਰੈਕਟਰ ਚਲਾ ਚਲਾ ਕੇ ਜਿਹੜਾ ਹੈਗਾ ਆਪਰੇਸ਼ਨ ਕਲੀਨ ਕਲੀਅਰ ਕਰ ਰਹੇ ਨੇ ਜੀ?
ਠੀਕ ਹੈ, ਅਸੀਂ ਇੱਕ ਪਾਰਕਿੰਗ ਲੋਟ ਬਣਾਇਆ, ਉੱਥੇ ਅਸੀਂ ਲੈ ਕੇ ਜਾ ਰਹੇ ਹਾਂ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਰਹੇ ਹਾਂ ਵੀ ਕੁਝ ਲੋਕ ਆਪਣੀ ਟਰੈਕਟਰ ਟਰਾਲੀ ਆਪ ਲੈਣ ਵੀ ਆ ਰਹੇ ਨੇ। ਅਸੀਂ ਵੈਰੀਫਾਈ ਕਰਕੇ ਕਿ ਜਿਹੜਾ ਬੰਦਾ ਲੈਣ ਆ ਰਿਹਾ ਉਹਦੀ ਹੀ ਟਰੈਕਟਰ ਟਰਾਲੀ ਹੈ, ਉਹਦਾ ਪਿੰਡ, ਉਹਦਾ ਟੈਲੀਫੋਨ ਨੰਬਰ, ਉਹਦਾ ਨਾਂ, ਪਿਤਾ ਦਾ ਨਾਂ, ਸਾਰਾ ਕੁਝ ਵੈਰੀਫਾਈ ਕਰਕੇ ਜੇ ਲੈ ਕੇ ਜਾਣਾ ਚਾਹ ਰਹੇ ਨੇ ਤਾਂ ਉਹਨਾਂ ਨੂੰ ਲਿਜਾਣ ਦੇ ਰਹੇ ਹਾਂ।
ਐਸਪੀ ਸਾਹਿਬ, ਵੱਡੀ ਗੱਲ ਇਹ ਵੀ ਹੈ ਕਿ ਕਈ ਟਰਾਲੀਆਂ ਦੇ ਵਿੱਚ ਸਮਾਨ ਵੀ ਹੈਗਾ, ਫਿਰ ਉਹਨੂੰ ਉਹਨੂੰ ਵੀ ਵੈਰੀਫਾਈ ਕੀਤਾ ਜਾ ਰਿਹਾ ਜੀ?
ਨਹੀਂ, ਸਾਰੇ ਸਮਾਨ ਨੂੰ ਵੈਰੀਫਾਈ ਕਰਨ ਦਾ ਤਾਂ ਕੀ ਸਵਾਲ ਹੈ, ਮਤਲਬ ਲੇਕਿਨ ਟਰੈਕਟਰ ਟਰਾਲੀ ਹਾਂ ਹਾਂ ਉਹ ਪ੍ਰੋਪਰ ਲਿਜਾ ਕੇ ਉੱਥੇ ਪਾਰਕ ਕੀਤੇ ਜਾ ਰਹੇ ਨੇ।
ਜਿਹੜੇ ਵਾਹਨ ਨੇ ਜੀ, ਵਹੀਕਲ ਨੇ।
ਉੱਥੇ ਡਿਊਟੀ ਲੱਗੀ ਹੋਈ ਹੈ ਤਾਂ ਕਿ ਉਹਨਾਂ ਦੇ ਸਮਾਨ ਦੀ ਕਿਸੇ ਤਰ੍ਹਾਂ ਦੀ ਕੋਈ ਚੋਰੀ ਚਾਰੀ ਦੀ ਘਟਨਾ ਨਾ ਹੋਵੇ। ਉੱਥੇ ਸ਼ਿਫਟਾਂ ਬਣਾ ਕੇ ਡਿਊਟੀਆਂ ਲੱਗ ਗਈਆਂ ਨੇ।
ਐਸਪੀ ਸਾਹਿਬ, ਹਾਲੇ ਵੀ ਕਿਸਾਨ ਬਹੁਤ ਸਾਰੇ ਪਿੰਡ ਜਾਂ ਘਰ ਨੇ, ਤੇ ਕੀ ਉਹਨਾਂ ਨੂੰ ਕੀ ਜੇ ਆਪਣੇ ਵਾਹਨ ਲੈਣੇ ਹੋਣ ਤਾਂ ਕਿੱਥੇ ਉਹ ਜਾ ਸਕਦੇ ਨੇ, ਕਿਵੇਂ ਕਰ ਸਕਦੇ?
ਨਹੀਂ, ਮੈਂ ਤਾਂ ਕਹਿ ਰਿਹਾ ਤੁਹਾਨੂੰ ਵੀ ਇੱਥੇ ਆ ਰਹੇ ਨੇ, ਬਹੁਤ ਸਾਰੇ ਲੋਕ ਆ ਰਹੇ ਨੇ। ਕੋਈ ਕਈਆਂ ਨੇ ਦੱਸਿਆ ਵੀ ਅਸੀਂ ਸਾਡਾ ਲੰਗਰ ਲੱਗਾ ਹੋਇਆ ਸੀ, ਅਸੀਂ ਲੰਗਰ ਦਾ ਸਮਾਨ ਲੈ ਕੇ ਜਾਣਾ ਚਾਹ ਰਹੇ ਹਾਂ, ਤੇ ਅਸੀਂ ਉਹਨਾਂ ਨੂੰ ਅਲਾਓ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਉਸ ਗੱਲ ਦਾ ਵੱਧ ਤੋਂ ਵੱਧ ਇਹੀ ਹੈ ਵੀ ਅਸੀਂ ਰਿਕਾਰਡ ਮੇਨਟੇਨ ਕਰੀਏ ਕਿ ਕੋਈ ਗਲਤ ਨਾ ਬੰਦਾ ਲੈ ਜੇ ਕਿਸੇ ਦਾ ਸਮਾਨ, ਤੇ ਉਹ ਕਰ ਰਹੇ ਹਾਂ ਕੋਸ਼ਿਸ਼ ਬੈਸਟ।
ਬਿਲਕੁਲ, ਧੰਨਵਾਦ ਜੀ। ਦੱਸ ਦਈਏ ਕਿ ਜਿਹੜੇ ਕਿਸਾਨ ਆਪਣੇ ਆਪਣੇ ਵਾਹਨ, ਆਪਣੇ ਗੱਡੇ, ਕਿਸਾਨਾਂ ਦੇ ਗੱਡੇ, ਟਰੈਕਟਰ ਟਰਾਲੀ ਜਿਹੜੇ ਨੇ ਉਹ ਲਿਜਾਣਾ ਚਾਹੁੰਦੇ ਨੇ, ਹਾਲਾਂਕਿ ਪੁਲਿਸ ਜਿਹੜੀ ਹੈਗੀ ਆ ਪਾਰਕਿੰਗ ਕਰ ਰਹੀ ਹੈ, ਇੱਕ ਸਪੈ ਸਪੈਸ਼ਲ ਥਾਂ ਤੇ ਪਾਰਕਿੰਗ ਕਰ ਰਹੀ ਹੈ ਤੇ ਉਸ ਪਾਰਕਿੰਗ ਦੇ ਵਿੱਚੋਂ ਜਿਹੜੇ ਅ, ਕਿਸਾਨ ਨੇ ਜਿਹੜੇ ਉਹ ਆਪਣੇ ਵਾਹਨ ਦੇ ਆਹ ਦੇਖ ਸਕਦੇ ਹੋ। ਇੱਕ ਹੋਰ ਅ, ਕਹਿ ਸਕਦੇ ਆ ਕਿ ਰਿਕਵਰੀ ਵੈਨ ਜਿਹੜੀ ਹੈਗੀ ਆ ਉਹ ਆਏ। ਅਜਿਹੀਆਂ ਰਿਕਵਰੀ ਵੈਨਾਂ, ਅਜਿਹੇ ਵਾਹਨ ਜਿਹੜੇ ਨੇ, ਟੋ ਕਰਨ ਵਾਲੇ ਵਾਹਨ ਜਿਹੜੇ ਨੇ, ਵੱਖੋ ਵੱਖ ਕਿਸਾਨਾਂ ਦਾ ਸਾਜੋ ਸਮਾਨ ਜਿਹੜਾ ਹੈਗਾ ਉਹ ਇੱਥੋਂ ਲਿਜਾ ਕੇ ਪਾਰਕ ਕਰ ਰਹੇ ਨੇ। ਦੇਖੋ, ਪਾਰਕ ਕਰ ਰਹੇ ਨੇ ਤੇ ਪਾਰਕਿੰਗ ਤੋਂ ਬਾਅਦ ਆਪਣੀ ਆਇਡੈਂਟੀਫਾਈ ਜਿਹੜੀ ਹੈਗੀ ਕਰਵਾਉਣ ਤੋਂ ਬਾਅਦ ਉਹ ਇਸ ਨੂੰ ਲਿਜਾ ਸਕਦੇ ਨੇ। ਦੇਖ ਸਕਦੇ ਹੋ ਕਿ ਪਾਣੀ ਵਾਲੇ ਟੈਂਕਰ ਜਿਹੜੇ ਵੱਡੇ ਵੱਡੇ ਟੈਂਕਰ ਜਿਹੜੇ ਨੇ ਉਹ ਅ, ਉਹ ਇੱਥੇ ਖੜੇ ਕੀਤੇ ਗਏ ਸੀ। ਗਰਮੀ ਦੌਰਾਨ ਪਾਣੀ ਦੀ ਵਿਵਸਥਾ ਦੇ ਲਈ ਕਿਸਾਨਾਂ ਦੇ ਲਈ ਜਿਹੜੇ ਪਾਣੀ ਦੇ ਟੈਂਕਰ ਸਨ, ਵਾਟਰ ਕੂਲਰ ਸਨ, ਅ, ਗੱਦੇ ਸੀ ਜਾਂ ਹੋਰ ਸਾਜੋ ਸਮਾਨ ਸੀ, ਉਹ ਇਕੱਲਾ ਇਕੱਲਾ ਕਰਕੇ ਅਜਿਹੀਆਂ ਟੋ ਵੈਨਾਂ, ਰਿਕਵਰੀ ਵੈਨਾਂ ਦੇ ਥਰੂ ਜਿਹੜਾ ਹੈਗਾ ਇੱਥੋਂ ਲਿਜਾਣ ਦਾ ਕੰਮ ਬਾਦਸਤੂਰ ਜਾਰੀ ਹੈ ਤੇ ਬਤੌਰ ਡੀਐਸਪੀ ਤੋਂ ਲੈ ਕੇ ਐਸਪੀ ਤੱਕ ਦੇ ਅਧਿਕਾਰੀ ਜਿਹੜੇ ਤਾਇਨਾਤ ਕੀਤੇ ਗਏ ਨੇ। ਤੇ ਜੇ ਬਾਹਰੀ ਬੰਦਿਆਂ ਦੀ ਗੱਲ ਕਰੀਏ ਤਾਂ ਬਾਹਰੀ ਬੰਦਿਆਂ ਨੂੰ ਇੱਥੋਂ ਬਿਲਕੁਲ ਵੀ ਅੰਦਰ ਜਿਹੜਾ ਹੈਗਾ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਕਹਿ ਸਕਦੇ ਹਾਂ ਕਿ ਕਿਸਾਨ ਅੰਦੋਲਨ ਜਿੱਥੋਂ ਸਟਾਰਟ ਹੁੰਦਾ ਸੀ ਉੱਥੋਂ ਕਾਫੀ ਅ, ਮੀਟਰ ਜਿਹੜਾ ਪਿੱਛੇ ਅ, ਤੱਕ ਜਿਹੜਾ ਹੈਗਾ ਲੋਕਾਂ ਨੂੰ ਰੋਕਿਆ ਜਾ ਜਾ ਰਿਹਾ, ਬੈਰੀਕੇਡਿੰਗ ਕੀਤੀ ਗਈ ਹੈ। ਹਾਲਾਂਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਤਾਂ ਪਿੱਛੇ ਹੀ ਖਨੌਰੀ ਤੋਂ ਅੱਗੇ ਹੀ ਰੋਕਿਆ ਜਾਂਦਾ ਪਿਆ ਆ, ਕੋਈ ਵੀ ਅੱਗੇ ਅ, ਜਿਹੜਾ ਹੈਗਾ ਉਹਨਾਂ ਨੂੰ ਆਉਣ ਦਿੱਤਾ ਨਹੀਂ ਜਾ ਰਿਹਾ। ਪਰ ਫਿਰ ਵੀ ਕਹਿ ਸਕਦੇ ਹਾਂ ਕਿ ਅ, ਇੱਥੇ ਜਿਹੜੀ ਹੈਗੀ ਆ ਪੁਖਤਾ ਪੁਲਿਸ ਵੱਲੋਂ ਅ, ਪਹਿਰੇਦਾਰੀ ਕਹਿ ਸਕਦੇ ਹਾਂ ਕਿ ਕੀਤੀ ਜਾ ਰਹੀ ਹੈ। ਕਿਸੇ ਵੀ ਵਾਹਨ ਵਹੀਕਲ ਨੂੰ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ, ਨਾ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ। ਹਾਂ, ਜਿਹੜੇ ਕਿਸਾਨ ਆਪਣੀ ਮਰਜ਼ੀ ਦੇ ਨਾਲ ਅੰਦਰ ਆ ਕੇ ਆਪਣੇ ਵਾਹਨ ਦੀ ਅ, ਜਿਹੜੀ ਪੁਸ਼ਟੀ ਕਰਦੇ ਨੇ, ਆਪਣੇ ਵਾਹਨ ਦੀ ਜਿਹੜੀ ਹੈਗੀ ਆ ਉਹ ਤਸੱਲੀ ਕਰਦੇ ਨੇ ਕਿ ਉਹਨਾਂ ਦਾ ਵਾਹਨ ਆ, ਤਾਂ ਉਸ ਨੂੰ ਪੁਲਿਸ ਜ਼ਰੂਰ ਆਇਡੈਂਟੀਫਾਈ ਕਰਕੇ ਉਸ ਦੀ ਡਿਟੇਲ ਲੈ ਕੇ ਜਿਹੜੇ ਹੈਗਾ ਉਹਨਾਂ ਨੂੰ ਲਿਜਾਣ ਦਿੱਤਾ ਜਾ ਰਿਹਾ, ਤਾਂ ਜੋ ਕਿਸੇ ਹੋਰ ਦਾ ਕੋਈ ਵਹੀਕਲ ਜਿਹੜਾ ਹੈਗਾ, ਟਰਾਲੀ ਟਰੈਕਟਰ ਜਿਹੜਾ ਹੈਗਾ ਜਾਂ ਸਮਾਨ ਜਿਹੜਾ ਹੈਗਾ ਉਹ ਕਿਤੇ ਨਾ ਲਿਜਾਇਆ ਜਾ ਸਕੇ। ਇਹ ਅ, ਜ਼ਰੂਰ ਐਸਪੀ ਸਾਹਿਬ ਨੇ ਸਪਸ਼ਟ ਕਰ ਦਿੱਤਾ ਗਿਆ ਕਿ ਬਹੁਤ ਸਾਰੇ ਕਿਸਾਨ ਜਾਂ ਲੋਕ ਆ ਰਹੇ ਨੇ ਜਿਨ੍ਹਾਂ ਦੇ ਟਰੈਕਟਰ ਟਰਾਲੀਆਂ ਇੱਥੇ ਅ, ਕਹਿ ਸਕਦੇ ਹਾਂ ਲੰਗਰ ਦੌਰਾਨ ਲੱਗੇ ਹੋਏ ਸੀ, ਉਹ ਇੱਥੇ ਅ, ਜਿਹੜਾ ਹੈਗਾ ਲੈ ਕੇ ਜਾ ਰਹੇ ਨੇ। ਕਿਸਾਨ ਲਗਾਤਾਰ ਆ ਰਹੇ ਨੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦੀ ਜਾਣਕਾਰੀ ਡਿਟੇਲ ਲੈ ਕੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਸੰਦ ਨੇ ਜਾਂ ਟਰਾਲੀਆਂ ਨੇ ਜਾਂ ਟਰੈਕਟਰ ਨੇ ਜਾਂ ਫਿਰ ਪਾਣੀ ਵਾਲੀਆਂ ਟੈਂਕੀਆਂ ਨੇ ਉਹ ਦਿੱਤੀਆਂ ਜਾ ਰਹੀਆਂ। ਜਿਹੜੀਆਂ ਕੋਈ ਨਹੀਂ ਕੋਈ ਲੈਣ ਆਉਂਦਾ ਉਹਨਾਂ ਨੂੰ ਟੋ ਕਰਕੇ ਜਿਹੜਾ ਹੈਗਾ ਇੱਥੋਂ ਲਿਜਾ ਕੇ ਪਿੱਛੇ ਜਿਹੜਾ ਹੈਗਾ ਪਾਰਕਿੰਗ ਵਿਵਸਥਾ ਜਿੱਥੇ ਪੁਲਿਸ ਵੱਲੋਂ ਕੀਤੀ ਗਈ ਹੈ ਉੱਥੇ ਖੜਾ ਕੀਤਾ ਜਾ ਰਿਹਾ, ਤਾਂ ਜੋ ਬਾਅਦ ਦੇ ਵਿੱਚ ਕਿਸਾਨਾਂ ਨੂੰ ਉਹ ਉਹਨਾਂ ਦੇ ਸੰਦ ਜਿਹੜੇ ਨੇ, ਟਰਾਲੀ ਟਰੈਕਟਰ ਜਾਂ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਨੂੰ ਸੌਂਪ ਦਿੱਤੀਆਂ ਜਾਣ। ਖਨੌਰੀ ਬਾਰਡਰ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਖਨੌਰੀ ਬਾਰਡਰ, ਸ਼ੰਭੂ ਬਾਰਡਰ, ਪੁਲਿਸ ਦਾ ਐਕਸ਼ਨ। ਜੇ ਗੱਲ ਕਰੀਏ ਕਿਸਾਨ ਅੰਦੋਲਨ ਦੀ ਤਾਂ ਕਿਸਾਨ ਅੰਦੋਲਨ ਜਿਹੜਾ ਹੈਗਾ ਪੁਲਿਸ ਵੱਲੋਂ ਚੁਕਵਾ ਦਿੱਤਾ ਗਿਆ ਆ, ਖਤਮ ਕਰਵਾ ਦਿੱਤਾ ਗਿਆ ਆ ਤੇ ਜੋ ਅ, ਰੋਡ ਕਲੀਨ ਅਭਿਆਨ ਚੱਲ ਰਿਹਾ ਹੈ ਪੁਲਿਸ ਦਾ ਕੱਲ ਰਾਤ ਤੋਂ, ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਜਦੋਂ ਖਨੌਰੀ ਐਂਟਰ ਕਰਦੇ ਹਾਂ ਤਾਂ ਉੱਥੇ ਇੱਕ ਸਪੇਸ, ਇੱਕ ਖਾਲੀ ਥਾਂ ਅ, ਜਿਹੜੀ ਹੈਗੀ ਆ ਉਹ ਨਜ਼ਰ ਆਉਂਦੀ ਆ ਆਪਾਂ ਨੂੰ ਤੇ ਉਹ ਖਾਲੀ ਥਾਂ ਭਰਨੀ ਸ਼ੁਰੂ ਕਰ ਦਿੱਤੀ ਆ ਹੁਣ। ਤਾਂ ਵੱਖੋ ਵੱਖ ਅ, ਜਿਹੜੇ ਸੰਗਠਨ ਨੇ, ਵੱਖੋ ਵੱਖ ਜਿਹੜੇ ਅ, ਅਹੁਦੇ, ਅ, ਜਿਹੜੇ ਅ, ਕਹਿ ਸਕਦੇ ਆ ਕਿ ਅ, ਜਥੇਬੰਦੀਆਂ ਦੇ ਆਪਣੇ ਆਪਣੇ ਇਲਾਕੇ ਸੀ, ਉਹਨਾਂ ਇਲਾਕਿਆਂ ਦੇ ਮੁਤਾਬਕ ਟਰਾਲੀਆਂ ਜਿਹੜੀਆਂ ਖੜੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇੱਥੇ ਟਰਾਲੀਆਂ ਖੜੀਆਂ ਇਸ ਕਰਕੇ ਕੀਤੀਆਂ ਗਈਆਂ ਨੇ ਕਿ ਪੁਲਿਸ ਦੇ ਸੀਨੀਅਰ ਅਫਸਰਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਕਿਸਾਨ ਦੀ ਟਰਾਲੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਅਜਿਹੇ ਵੀ ਨੇ ਜਿਹੜੇ ਕਿਸਾਨ ਟਰਾਲੀ ਟਰੈਕਟਰ ਆਪਣਾ ਲੈ ਕੇ ਚਲੇ ਗਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਲੰਗਰ ਲਗਾਉਣ ਲਈ ਲੈ ਕੇ ਆਏ ਸੀ ਤਾਂ ਇੱਥੇ ਹੀ ਖੜਾ ਗਏ ਸੀ। ਤਾਂ ਫਿਰ ਅੱਜ ਅ, ਇਸ ਐਕਸ਼ਨ ਦੌਰਾਨ ਪੁਲਿਸ ਵੱਲੋਂ ਜਿਹੜੀਆਂ ਟਰਾਲੀਆਂ, ਟਰੈਕਟਰ ਜਿਹੜੇ ਖੁਦ ਚਲਾ ਕੇ ਇੱਥੇ ਲਿਆ ਕੇ ਖੜ- ਖੜਾਏ ਜਾ ਰਹੇ ਨੇ, ਤਾਂ ਜੋ ਜਦੋਂ ਕੋਈ ਵੀ ਕਿਸਾਨ ਆਪਣੀ ਆਇਡੈਂਟੀਟੀ ਤੇ ਆਪਣੇ ਸਮਾਨ ਦੀ, ਆਪਣੇ ਟਰਾਲੀ ਟਰੈਕਟਰ ਦੀ ਜਾਣਕਾਰੀ ਦੇਗਾ ਤਾਂ ਉੱਥੋਂ ਆ ਕੇ ਉਹ ਆਪਣੇ ਵਾਹਨ ਲਿਜਾ ਸਕੇਗਾ। ਜੀ ਹਾਂ, ਉਹ ਆਪਣੇ ਆਪਣੇ ਵਾਹਨ ਲਿਜਾ ਸਕੇਗਾ, ਜਿਸ ਨੂੰ ਲੈ ਕੇ ਅ, ਉੱਚ ਅਧਿਕਾਰੀਆਂ ਨੇ ਇਹ ਸਪਸ਼ਟ ਕਰ ਦਿੱਤਾ। ਤੇ ਪੁਲਿਸ ਵੱਲੋਂ ਖੁਦ ਵਾਹਨ ਜਿਹੜੇ ਨੇ ਉਹ ਚਲਾ ਕੇ, ਭਾਵੇਂ ਜੀਪ ਹੋਵੇ, ਟਰੈਕਟਰ ਹੋਵੇ ਜਾਂ ਫਿਰ ਵੱਖੋ ਵੱਖ ਵਾਹਨ ਹੋਣ, ਉਹਨਾਂ ਨੂੰ ਲਿਆ ਕੇ ਇੱਥੇ ਖੜਾਇਆ ਜਾ ਰਿਹਾ। ਬਹੁਤ ਖਾਲੀ ਥਾਂ ਪਈ ਸੀ ਜਿੱਥੇ ਕਿ ਪੁਲਿਸ ਵੱਲੋਂ ਇਹਨਾਂ ਟਰਾਲੀਆਂ ਨੂੰ ਲਿਆ ਕੇ ਇੱਥੇ ਖੜਾ ਕੀਤਾ ਜਾ ਰਿਹਾ। ਬਹੁਤ ਸਾਰੀਆਂ ਅਜਿਹੀਆਂ ਟਰਾਲੀਆਂ ਵੀ ਨੇ ਜਿਹੜੀਆਂ ਟਰਾਲੀਆਂ ਤਿਆਰ ਕੀਤੀਆਂ ਗਈਆਂ ਸਨ ਖਾਸ ਕਰਕੇ ਗਰਮੀਆਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਏਸੀ ਲੱਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਕੂਲਰ ਲੱਗੇ ਹੋਏ ਨੇ। ਤੇ ਜੇ ਸਾਜੋ ਸਮਾਨ ਦੀ ਗੱਲ ਕਰੀਏ ਤਾਂ ਉਹ ਫਰਿੱਜ ਵੀ ਜਿਹੜਾ ਹੈਗਾ ਟਰਾਲੀ ਵਿੱਚੋਂ ਉਤਾਰਿਆ ਗਿਆ। ਦੇਖ ਸਕਦੇ ਹੋ, ਫਰਿੱਜ ਨੂੰ ਵੀ ਚੁੱਕਿਆ ਜਾ ਰਿਹਾ, ਚੁੱਕ ਕੇ ਰੱਖਿਆ ਜਾ ਰਿਹਾ ਤੇ ਅ, ਤਮਾਮ ਟਰਾਲੀਆਂ ਦੇ ਵਿੱਚ ਸਮਾਨ ਜੋ ਕਿਸਾਨ ਅੰਦੋਲਨ ਦੌਰਾਨ ਸੀਗਾ ਉਹ ਇੱਥੇ ਰੱਖਿਆ ਜਾ ਰਿਹਾ, ਤਾਂ ਜੋ ਕਿਸਾਨ ਜਿਹੜੇ ਨੇ ਆਪਣੀ ਆਪਣੀ ਆਇਡੈਂਟੀਟੀ ਦੱਸ ਕੇ, ਆਪਣੇ ਆਪਣੀ ਪਹਿਚਾਣ ਦੱਸ ਕੇ ਜਿਹੜਾ ਉਹ ਇੱਥੋਂ ਲਿਜਾ ਸਕਦੇ ਨੇ। ਇਹ ਵੱਖੋ ਵੱਖ ਟਰੈਕਟਰ ਟਰਾਲੀਆਂ ਤੇ ਟਰਾਲੀਆਂ ਦੇ ਵਿੱਚ ਪਿਆ ਤਮਾਮ ਜਿਹੜਾ ਸਮਾਨ ਆ ਉਸ ਨੂੰ ਇੱਥੇ ਲਿਆਂਦਾ ਜਾ ਰਿਹਾ ਆ ਤੇ ਰੱਖਿਆ ਜਾ ਰਿਹਾ, ਤਾਂ ਜੋ ਕਿਸਾਨ ਨੇ ਜਿਹੜੇ ਉਹ ਇੱਥੋਂ ਟਰਾਲੀਆਂ, ਟਰੈਕਟਰ, ਵੱਖ-ਵੱਖ ਵਾਹਨ ਤੇ ਆਪਣਾ ਸਮਾਨ ਜਿਹੜਾ ਉਹ ਆਇਡੈਂਟੀਟੀ ਦੱਸ ਕੇ ਇੱਥੋਂ ਲਿਜਾ ਸਕਦੇ ਨੇ। ਇਸ ਕਰਕੇ ਇੱਥੇ ਰੱਖਿਆ ਗਿਆ ਤੇ ਕਿਹਾ ਜਾ ਰਿਹਾ ਕੁਝ ਅਧਿਕਾਰੀਆਂ ਵੱਲੋਂ ਕਿ ਕੁਝ ਕਿਸਾਨ ਆਏ ਵੀ ਨੇ ਜੋ ਆਪਣਾ ਆਪਣਾ ਸਮਾਨ ਤੇ ਆਪਣੇ ਆਪਣੇ ਵਾਹਨ, ਟਰੈਕਟਰ, ਟਰਾਲੀਆਂ ਜਿਹੜੀਆਂ ਨੇ ਇੱਥੋਂ ਲੈ ਕੇ ਵੀ ਚਲੇ ਗਏ ਨੇ। ਵੇਖਣਾ ਹੋਏਗਾ ਅਗਲੀ ਰਣਨੀਤੀ ਕੀ ਹੋਏਗੀ, ਪਰ ਪੁਲਿਸ ਦਾ ਇੱਕ ਮਿਸ਼ਨ ਹੈ।